ਤੁਸੀਂ ਬਿਨਾਂ ਕੈਮਰੇ ਤੋਂ ਆ ਜਾਇਆ ਕਰੋ, ਬਹੁਤ ਟਾਈਮ ਹੁੰਦਾ ਮੇਰੇ ਕੋਲ, ਉੱਦਾਂ ਹੀ ਗੱਲਾਂ ਬਾਤਾਂ ਮਾਰਿਆ ਕਰਾਂਗੇ।
ਜ਼ਰੂਰ।
ਤੁਹਾਨੂੰ ਐਸੀ ਜਗ੍ਹਾ ਐਸੀ ਚਾਹ ਪਿਲਾਊਂਗਾ ਵੀ ਤੁਸੀਂ ਯਾਦ ਕਰੋਗੇ। Not in that way. ਅਸਲ 'ਚ ਕੀ ਹੈ, ਸਾਡੇ ਸਮਾਜ 'ਚ ਨਾ ਗੈਪ ਬਹੁਤ ਹੈ। ਮੰਨ ਲਓ ਆਪਾਂ ਅੱਜ ਇਕੱਠੇ ਹੋਏ ਹਾਂ, ਤੁਸੀਂ ਪ੍ਰੈਸ ਵਾਲੇ ਹੋ, ਮੈਂ ਮਤਲਬ ਇਸ ਖਿੱਤੇ 'ਚ ਹਾਂ। ਅੱਜ ਆਪਾਂ ਨੇ ਆਪਣਾ ਕੰਮ ਕਰਕੇ ਵਗ ਜਾਣਾ, ਤੁਸੀਂ ਆਪਦੀਆਂ ਖਬਰਾਂ 'ਚ ਮਸਰੂਫ, ਮੈਂ ਆਪਦੇ ਕੰਮ 'ਚ। ਪਰ ਉਹ ਨਿੱਜੀ ਤੌਰ ਤੇ ਵੀ ਜਦੋਂ ਤੁਸੀਂ ਜਿੰਨੇ ਦੇਖੋ, ਇਸ ਸਮਾਜ ਨੂੰ ਹਰ ਵਰਗ ਦੀ ਲੋੜ ਹੈ ਔਰ ਤੁਸੀਂ ਜਿਹੜੇ ਪੱਤਰਕਾਰ, ਬੇਬਾਕ ਪੱਤਰਕਾਰ ਆ ਨਾ, ਬਹੁਤ ਥੋੜ੍ਹੇ ਰਹਿ ਗਏ। ਤੁਸੀਂ ਜਾਗਰੂਕ ਕਰਨ ਵਾਲੇ ਲੋਕ ਹੋ, ਤੁਸੀਂ ਸਿਸਟਮ ਨਾਲ ਅੜਨ ਵਾਲੇ ਲੋਕ ਹੋ। ਜਿੰਨਾ ਸੋਸ਼ਲ ਵਰਕਰ ਅੜਦਾ, ਉਦੋਂ ਵੱਧ ਤੁਹਾਡਾ ਯੋਗਦਾਨ ਹੁੰਦਾ। ਨਿੱਜੀ ਤੌਰ ਤੇ ਵੀ ਕੋਈ ਇਸ ਤਰ੍ਹਾਂ ਦੀਆਂ ਮਿਲਣੀਆਂ ਰੱਖਿਆ ਕਰੋ। ਕੋਈ ਜ਼ਰੂਰੀ ਨਹੀਂ ਆਪਾਂ ਨੇ TRP ਲਈ ਇੱਕ ਦੂਜੇ ਨਾਲ ਇੱਦਾਂ ਇੱਦਾਂ ਹੀ ਮਿਲਣਾ। ਤੁਸੀਂ ਜੇ ਮੈਂ ਤਾਂ ਚਾਹੁੰਦਾ ਹੁੰਦਾ, ਮੈਂ ਕਈ ਵਾਰੀ ਇਹਨੂੰ ਕਿਹਾ, ਮੈਂ ਪਿੱਛੇ ਇਹਨੂੰ ਕਿਹਾ ਸੀ, ਮੈਂ ਕਿਹਾ ਜਿੰਨੇ ਤੁਹਾਡੇ ਪ੍ਰੋਫੈਸਰ ਤੇਰੇ ਸੱਜਣ ਕਿਤੇ ਬਿਠਾ, ਆਪਾਂ ਗੋਸ਼ਟੀ ਕਰੀਏ। ਮੈਂ ਚਾਹੁੰਦਾ ਕਿ ਤੁਹਾਡੇ ਜਿੰਨੇ ਪੜ੍ਹੇ ਲਿਖੇ ਕਿ ਮੈਨੂੰ ਦੱਸਿਆ ਕਰੋ, ਮੈਂ ਤੁਹਾਡੇ ਲਈ, ਅਸੀਂ ਬਹੁਤ ਅੱਛੇ ਮਹਿਮਾਨ ਨਵਾਜ਼ ਹਾਂ। ਤੁਸੀਂ ਆਓ ਕਦੇ, ਆਪਾਂ ਵੈਸੇ ਵੀ ਗੱਲਾਂ ਕਰੀਏ ਜਿਹੜੀਆਂ ਆਪਣੇ ਤੋਂ ਬਿਨਾਂ ਵੀ ਹੋਣ, ਸਾਡੇ ਸਮਾਜ ਲਈ ਹੋਣ, ਪੰਜਾਬ ਲਈ ਹੋਣ। ਤੁਸੀਂ ਮੈਨੂੰ ਬੁਲਾਓ। ਪਤਾ ਕੀ ਹੁੰਦਾ, ਜਦੋਂ ਕੋਈ ਬੰਦਾ ਸਟੂਡੀਅਸ ਬੰਦਾ ਗੱਲ ਕਰਦਾ, ਅੱਛਾ ਲੱਗਦਾ ਕਰਨਾ। ਆ ਮੈਂ ਛਲਾਰੂ ਜਿਹਾ ਉਲਾਰ ਕਿਸਮ ਦੀ ਗੱਲ ਦਾ ਨਾ ਕੋਈ ਸਵਾਲ ਦਾ ਨਾ ਕੋਈ ਜਵਾਬ ਹੁੰਦਾ। ਉਸ ਤਰ੍ਹਾਂ ਦੀਆਂ ਗੱਲਾਂ ਦਾ ਮੈਂ ਵੈਸੇ ਸ਼ੌਕੀਨ ਨਹੀਂ, ਪਹਿਲਾਂ ਤੋਂ ਹੀ ਨਹੀਂ ਸ਼ੌਕੀਨ ਮੈਂ। ਚੰਗੀਆਂ ਗੱਲਾਂ ਵਾਲੇ ਤਾਂ ਮੈਂ ਤਾਂ ਲੱਭਦਾ ਮੈਨੂੰ ਕੋਈ ਚੰਗੇ ਆਥਰ, ਚੰਗੇ ਕਿਤਾਬਾਂ ਲਿਖਣ ਵਾਲੇ ਨੂੰ। ਮੈਂ ਤਾਂ ਇਹਨਾਂ ਨੂੰ ਕਿਹਾ ਕਿ ਕੋਈ ਵੀ ਨੌਜਵਾਨ ਅੱਛਾ ਕੋਈ ਲੇਖਕ ਹੈ, ਕਿਤਾਬ ਲਿਖਦਾ, ਨਹੀਂ ਛਪਵਾਉਣ ਦੀ ਸਮਰੱਥਾ ਰੱਖਦਾ, ਤੂੰ ਮੇਰੇ ਕੋਲ ਲੈ ਕੇ ਆ। ਕਿਤਾਬਾਂ ਦੀ ਲੋੜ ਪੈਣੀ ਹੈ ਤੁਹਾਨੂੰ। ਭਵਿੱਖ ਦੋ ਚੀਜ਼ਾਂ ਤੇ ਖੜਾ ਤੁਹਾਡਾ, ਯਾਦ ਰੱਖਿਓ। ਇੱਕ ਸੋਨੇ ਤੇ, ਜੇ ਕਿਸੇ ਕੋਲ ਮੁੰਦੀ ਜਾਂ ਚੈਨੀ ਆਪਦੀ ਸਾਂਭ ਕੇ ਰੱਖੋ, ਇਹ ਭਵਿੱਖ ਹੈ ਤੁਹਾਡਾ। ਇਹ ਕਰੰਸੀ ਹੌਲੀ ਹੌਲੀ ਇਸ ਤਰ੍ਹਾਂ ਚੇਂਜ ਹੋਣੀ ਹੈ। ਸੋਨਾ, ਪੁਰਾਣੇ ਬਜ਼ੁਰਗ ਸਿਆਣੇ ਹੁੰਦੇ ਸੀ, ਬੇਬਿਆਂ ਸਾਡੀਆਂ ਸਾਂਭ ਕੇ ਸੰਦੂਕ 'ਚ ਸੋਨਾ ਰੱਖਦੀਆਂ ਸੀ, ਉਹ ਸਾਡੀ ਵਰਥ ਸੀ। ਐਸੇ ਤਰ੍ਹਾਂ ਇੱਕ ਕਿਤਾਬਾਂ। ਤਾਂ ਇਹ ਦੋ ਚੀਜ਼ਾਂ ਜੋੜਨ ਦੀ ਕੋਸ਼ਿਸ਼ ਕਰੋ ਹਮੇਸ਼ਾ। ਸਰ, ਤੁਸੀਂ ਸਮਝੇ ਨਹੀਂ, ਜਿਹੜਾ ਕਾਰਪੋਰੇਟ ਆ ਤੁਹਾਤੋਂ 10 ਸਾਲ ਅੱਗੇ ਸੋਚਦਾ। ਉਹਨਾਂ ਨੂੰ ਪਤਾ ਸੀ ਕਿ ਜਿਹੜੀ ਅਗਲੀ ਜਨਰੇਸ਼ਨ ਹੈ, ਉਹ ਜਿਹੜੇ ਵੈਸਟ ਦੇ ਲੋਕ ਆ ਥੋੜ੍ਹੇ ਜਿਹੇ ਆਲਸੀ ਹੋ ਗਏ, ਉਹ ਫਨ ਲਵਰ ਹੋ ਗਏ, ਉਹ ਪਿੰਡ ਛੱਡ ਕੇ ਆਪਦੇ ਸ਼ਹਿਰਾਂ ਦੀ ਅਪਾਰਟਮੈਂਟ 'ਚ ਰਹਿਣ ਲੱਗ ਗਏ। ਉਹਨਾਂ ਨੂੰ ਸਿਰਫ 4 ਦਿਨ ਕੰਮ ਤੱਕ ਮਤਲਬ ਹੈ। ਫਿਰ ਸਾਡੇ ਲਈ ਵਰਕਰ ਕਿੱਥੋਂ ਰਹਿਣਗੇ? ਫਿਰ ਉਹਨਾਂ ਨੇ ਨਵਾਂ ਥਾਟ ਸੋਚਿਆ, ਦੇ ਸਟਾਰਟਡ ਦਿਸ ਸਮਾਜਿਕ ਮੀਡੀਆ। ਉਹ ਕਹਿੰਦੇ ਇਹਨਾਂ ਨੂੰ ਹੈਬਿਟ ਤਾਂ ਪਾਓ। ਅੱਜ 4 ਸਾਲ ਦਾ ਨਿਆਣਾ ਜਾਂ 3 ਸਾਲ ਦਾ ਨਿਆਣਾ ਰੋਟੀ ਤਾਂ ਖਾਂਦਾ, ਪਹਿਲਾਂ ਹੱਥ 'ਚ ਫੋਨ ਫੜਾਓ। ਐਡਿਕਟ ਕਰਤਾ ਨਾ ਕੀਬੋਰਡ ਲਈ, ਬਸ ਇਹ ਫਿਰ ਮਤਲਬ ਉਹ ਆਪਣੀ ਲਾਈਨ ਬਣਾਈ ਰੱਖਦੇ ਆ ਕਿ ਉਹ ਤੁਹਾਨੂੰ ਭੋਜਨ ਖਾਣ ਲੱਗੇ ਲਾਲ ਰੰਗ ਦੇ ਲੋਗੋ ਕਿਉਂ ਮਿਲਦੇ ਆ, ਕਿਉਂਕਿ ਜਿਹੜੇ ਸਾਡੀ ਬਾਡੀ ਦੇ ਚੱਕਰ ਹੈ, ਜੋ ਪੁਰਾਤਨ ਸਾਡੀ ਸੱਭਿਅਤਾ ਮੁਤਾਬਕ, ਉਹ ਰੈੱਡ ਕਲਰ ਉਹ ਫਾਇਰ ਦਾ ਸਾਈਨ ਹੈ। ਤੁਸੀਂ ਇਹ ਬਹੁਤ ਦੂਰ ਅੰਦੇਸ਼ੀ ਦੀਆਂ ਗੱਲਾਂ, ਇਕੱਲੇ ਆਇਓ, ਫਿਰ ਆਪਾਂ ਮਾਰਾਂਗੇ ਗੱਪਾਂ ਬੈਠ ਕੇ। ਦੇਖੋ, ਪੂਰੀ ਦੁਨੀਆ ਜਕੜ ਲਈ, ਸਿਆਸਤ ਭਾਰੂ ਹੈ ਹਰ ਚੀਜ਼ ਤੇ, ਇਸ 'ਚ ਕੋਈ ਸ਼ੱਕ ਨਹੀਂ। ਸੁੱਚਾ ਸੂਰਮਾ ਤੇ ਕੱਟ ਸੁਭਾਵਿਕ ਤੌਰ ਤੇ ਨਹੀਂ ਲੱਗੂਗਾ ਕਿ ਉਸ ਤਰ੍ਹਾਂ ਦੀ ਫਿਲਮ ਹੈ ਨਹੀਂ। ਹਾਂ, ਹਵਾਏ ਵੇਲੇ ਤਾਂ ਅਸੀਂ ਬਹੁਤ ਲਟਾ ਫੀਂਗ ਹੋਏ, ਸਾਡੇ ਤਾਂ ਬੜੇ ਪਰਚੇ ਪੁਰਚੇ ਹੋਏ। ਕਈ ਵਾਰੀ ਕਈ ਬੰਦੇ ਪੁੱਛਦੇ, ਦੇਖੋ ਹਰ ਹਰ ਬੰਦਾ ਆਪਣੇ ਤਰੀਕੇ ਨਾਲ ਕੰਮ, ਪੱਤਰਕਾਰ ਆਪਣੇ ਤਰੀਕੇ ਨਾਲ ਖਬਰ ਲਾ ਕੇ ਸਿਸਟਮ ਦੇ ਖਿਲਾਫ ਬੋਲਦਾ। ਤੋ ਜਦੋਂ ਅਸੀਂ ਕੈਰੀਅਰ ਸ਼ੁਰੂ ਹੋਇਆ, ਸਾਡੇ 'ਚ ਇਸ ਤਰ੍ਹਾਂ ਦਾ, ਕਿਉਂਕਿ ਅਸੀਂ ਨਿਕਲੇ ਸੀ ਉਸ ਕੰਮ 'ਚੋਂ, ਸਾਡੇ ਬਹੁਤ ਸੱਜਣ ਸੰਘਰਸ਼ੀ ਸੀ, ਪਰ ਉਹਦੇ ਨਾਲ ਲੜਨਾ ਬਹੁਤ ਔਖਾ ਸੀ। ਅੱਜ ਵੀ ਉਹੀ ਹਾਲ ਹੈ। ਤੁਸੀਂ ਸਿਸਟਮ ਨੂੰ ਚੈਲੰਜ ਕਰਨ ਲਈ ਕੋਈ ਚੀਜ਼ ਬਣਾਉਂਦੇ ਹੋ, ਉਹ ਡੱਕ ਦਿੰਦਾ। ਪਰ ਇਹ ਦੇਖੋ, ਇਹ ਇਨਸਾਨੀ ਜ਼ਿੰਦਗੀ ਹੈ, ਇਹਦੇ ਨਾਲ ਤਾਂ ਲੜਨਾ ਤਾਂ ਪੈਂਦੀ ਹੈ, ਆਵਾਜ਼ ਤਾਂ ਤੁਹਾਨੂੰ ਚੱਕਣੀ ਪੈਂਦੀ ਹੈ। ਚੱਕਦੇ ਰਹੋ, ਕਿੱਥੇ ਤੱਕ ਜਾਂਦੀ ਹੈ। ਔਰ ਸਭ ਦਾ ਲੜਨ ਦਾ ਆਪਣਾ ਆਪਣਾ ਤਰੀਕਾ ਹੁੰਦਾ। ਕੋਈ ਗਰੀਲਾ ਯੁੱਧ ਉਹ ਜਦੋਂ ਹੁੰਦੇ ਸੀ ਉਦੋਂ ਉਸ ਤਰ੍ਹਾਂ ਲੜਿਆ ਜਾਂਦਾ ਸੀ। ਅੱਜ ਵਿਚਾਰ ਦਾ ਯੁੱਗ ਆ ਗਿਆ, ਜਿਹੜਾ ਗੁਰੂ ਸਾਹਿਬ ਨੇ, ਪਹਿਲੇ ਗੁਰੂ ਸਾਹਿਬ ਨੇ ਸਾਡੇ ਨੇ ਦੱਸਿਆ ਸੀ ਵੀ ਵਿਚਾਰ ਕਰੋ। ਹੁਣ ਦੇਖੋ ਅੱਗੇ ਅੱਗੇ ਦੁਨੀਆ ਕਿਵੇਂ ਬਦਲਦੀ ਹੈ।